ਮੁਹਾਲੀ ਪੁਲਿਸ ਵੱਲੋਂ ਅੰਨੇ ਕਤਲ ਦੀ ਗੁੱਥੀ ਨੂੰ ਸੁਲਝਾਉਂਦੇ ਹੋਏ ਦੋ આરોપીਆਂ ਨੂੰ ਗ੍ਰਿਫਤਾਰ ਕਰਨ ਦੇ ਵਿੱਚ ਸਫਲਤਾ ਪ੍ਰਾਪਤ ਕੀਤੀ। ਦੋਨੋਂ આરોપીਆਂ ਵੱਲੋਂ ਡੈੱਡ ਬੋਡੀ ਨੂੰ ਸੈਕਟਰ 53 ਦੇ ਜੰਗਲਾ ਵਿੱਚ ਗੜ ਦਿੱਤਾ ਗਿਆ ਸੀ ਅਤੇ ਪੁਲਿਸ ਵੱਲੋਂ ਡੈੱਡ ਬੋਡੀ ਵੀ ਬਰਾਮਦ ਕਰ ਲਈਤੀ ਗਈ ਅਤੇ ਵਰਤਿਆ ਗਿਆ ਕਤਲ ਦੇ ਵਿੱਚ ਦਾਤਰ ਅਤੇ ਮ੍ਰਿਤਕ ਦਾ ਮੋਟਰਸਾਈਕਲ ਵੀ ਬਰਾਮਦ ਕੀਤਾ। ਇਸ ਸਬੰਧਿਤ ਪ੍ਰੈਸ ਕਾਨਫਰੰਸ ਕਰ ਜਾਣਕਾਰੀ ਦਿੰਦੇ ਹੋਏ ਐਸਪੀ ਸਿਟੀ ਦਿਲਪ੍ਰੀਤ ਸਿੰਘ। ਮੁਹਾਲੀ ਪੁਲਿਸ ਨੂੰ ਇੱਕ ਸਫਲਤਾ ਅਸਲ ਹੋਈ ਹੈ ਐਸਐਸਪੀ ਸਾਹਿਬ ਫਰਮਨਦੀਪ ਸਿੰਘ ਸਾਹਿਬ ਦੀ ਸੁਪਰਵੀਜ਼ਨ ਇਹ ਇਹ ਜਿਹੜਾ ਬਕੂਆ ਹੈ ਸਪੈਸ਼ਲ ਕਿਉਂ ਕਿ ਇੱਕ ਤਾਂ ਇਹ ਅਨਰੀਪੋਰਟਡ ਸੀਗਾ ਇੱਕ ਬਲਾਈਂਡ ਸੀ ਇਹ ਸਾਨੂੰ ਮਿਤੀ 15 ਨੂੰ 15 10 25 ਨੂੰ ਇਤਲਾ ਮਿਲਦੀ ਹੈ ਕਿ ਜਿਹੜਾ ਅਨਿਲ ਕੁਮਾਰ ਹੈ ਇਹਦੀ ਗੁੰਮਸ਼ੁਦਗੀ ਦੀ ਰਿਪੋਰਟ ਆਈ ਸੀ ਸਾਡੇ ਕੋਲ ਤੇ ਉਹ ਉਹਦੇ ਉੱਤੇ ਧਿਆਨ ਦਿੰਦੇ ਹੋਏ ਆਪਾਂ ਹਰੀ ਗੁੰਮਸ਼ੁਦਗੀ ਦੀ ਜਿਹੜੀ ਰਿਪੋਰਟ ਹੈ ਉਹਨੂੰ ਕਾਫੀ ਉਹਦੇ ਕੋਕ ਕਰਦੇ ਆ ਡੀਐਸਪੀ ਸਾਹਿਬ ਸਾਡੇ ਐਸਐਚਓ ਸਾਹਿਬ ਆਪਾਂ ਕੋਕ ਕੀਤੀ ਤਾਂ ਸਾਨੂੰ ਉਹਦੇ ਵਿੱਚ ਕੁਝ ਸ਼ੱਕ ਹੀ ਲੱਗਿਆ ਤੇ ਉਹਦੇ ਵਿੱਚ ਫਿਰ ਆਪਾਂ ਬਹੁਤ ਟੈਕਨੀਕਲ ਤੇ ਹਿਊਮਨ ਇੰਟੈਲੀਜੈਂਸ ਆਪਣੀ ਜਿਹੜੀ ਉਹ ਲਾਈਕ ਟੀਮਾਂ ਬਣਾਈਆਂ ਉਹ ਟੀਮਾਂ ਲਗਾਤਾਰ ਦਿਨ ਰਾਤ ਲੱਗਿਆ ਰਹੀ ਹੈ ਤੇ ਕਰਦੇ ਕਰਦੇ ਸਾਨੂੰ ਜਿਹੜੀ ਉਹਦੇ ਵਿੱਚ ਜੋ ਸਾਡਾ ਸ਼ੱਕ ਸੀਗਾ ਵੀ ਇਹਦੇ ਨਾਲ ਕੋਈ ਨਾ ਕੋਈ ਅਨਸੁਖਾਵੀ ਜਿਹੜੀ ਘਟਨਾ ਹੋ ਵਾਪਰ ਗਈ ਹੈ ਉਹ ਸਾਬਿਤ ਹੋਇਆ ਤੇ ਇਹਦੀ ਜਿਹੜੀ ਅਨਿਲ ਕੁਮਾਰ ਹੈ ਇਹਦੀ লাশ ਸਾਨੂੰ ਖੰਜੇੜੀ ਪਿੰਡ ਦੇ ਸਾਹਮਣੇ ਜਿਹੜਾ ਜੰਗਲ ਹੈ ਉਹਦੇ ਉੱਥੇ ਮਿਲੀ ਇਦੇ ਦੌਰਾਨ ਜਪਾ ਬੰਦੇ ਪਹਿਲਾਂ ਅਰੈਸਟ ਕੀਤੇ ਜਿਹੜੇ ਅਰੈਸਟਡ ਬੰਦੇ ਉਹ ਸਾਨੂੰ ਉਹਨਾਂ ਨੇ ਲਾਸ਼ ਦੀ ਬਰਾਮਦਗੀ ਕਰਵਾਈ ਤੇ ਪਰਚਾ ਆਪਾਂ ਪਹਿਲੇ ਦਰਜ ਕਰ ਚੁੱਕੇ ਸੀ ਜੀ ਮਕਦਮਾ ਨੰਬਰ 110 ਮਿਤੀ 29 ਦਸੂ ਤੇ ਧਾਰਾ 127 435 ਬੀ ਐਨ ਐਸ ਤੇ ਬਾਅਦ ਚ ਜਦੋਂ ਬਰਾਮਦਗੀ ਤੋਂ ਬਾਅਦ 140 ਤੇ 103 1 ਬੀ ਐਨ ਐਸ ਦਾ ਵਾਅਦਾ ਕੀਤਾ ਗਿਆ ਇਹਦੇ ਵਿੱਚ ਮਸ਼ਲਾਗਾ ਕਰਨਾ ਚਾਹਾਂਗਾ ਪਹਿਲਾਂ ਤਾਂ ਸਾਡੇ ਐਸ ਟੀ ਓ ਸਾਹਿਬ ਸੁਖਨਾਮ ਸਿੰਘ ਜੀ ਇਹਨਾਂ ਨੇ ਦਿਨ ਰਾਤ ਮਿਹਨਤ ਕੀਤੀ ਆਪਣੀ ਮਸ਼ਰੂਫੀਅਤ ਨੂੰ ਛੱਡ ਕੇ ਜਸਟ ਇੱਕ ਸ਼ੱਕ ਦੇ ਆਧਾਰ ਤੇ ਕਿ ਇੱਕ ਜਿਹੜਾ ਬੰਦਾ ਸ਼ਾਇਦ ਉਹਦੇ ਨਾਲ ਕੋਈ ਅਨਸੁਖਾਵੀ ਘਟਨਾ ਵਾਪਰ ਗਈ ਕਿ ਉਹਨੂੰ ਉਹ ਇੱਕ ਉਹਦੀ ਫੈਮਿਲੀ ਨੂੰ ਇੱਕ ਜਿਹੜੀ ਹੈ ਜਿਹੜਾ ਬੰਦਾ ਚਲਾ ਗਿਆ ਉਹਨੂੰ ਜਸਟਿਸ ਮਿਲੇ ਡੀਐਸਪੀ ਸਾਹਿਬ ਨੇ ਬਹੁਤ ਵਧੀਆ ਇਹਨੂੰ ਫੋਲੋਅ ਅਪ ਕੀਤਾ ਤੇ ਇਹਨਾਂ ਦੀ ਸਾਰੀ ਟੀਮ ਜਿਹਨਾਂ ਨੇ ਵਿੱਚ ਰਲ ਕੇ ਇੱਕ ਜਿਹੜਾ ਇਨਸਾਫ ਦੇ ਪ੍ਰਤੀ ਜਿਹੜੀ ਆਪਣੀ ਕਾਇਮ ਕੀਤੀ ਤੇ ਇਹਦੇ ਵਿੱਚ ਜੀ ਅਰੈਸਟਡ ਬੰਦੇ ਨੇ ਛੋਟੇ ਲਾਲ ਉਰਫ ਨੀਰਜ ਬਾਦਲ ਪੁੱਤਰ ਆਂਦੂਲਰ ਇਹ ਇੱਕ ਹੋਰ ਨਾਮ ਲੰਮਰਤੀ ਜਿਹੜਾ ਉਹ ਗ੍ਰਿਫਤਾਰੀ ਅਜੇ ਬਾਕੀ ਸਰ ਰੀਜ਼ਨ ਕੀ ਰਹਾ ਜਿਹੜਾ ਇਤਨੀ ਬੇਰਮੀ ਦੇ ਨਾਲ ਕਤਲ ਕਰਕੇ ਉਸ ਤੋਂ ਬਾਅਦ ਇਹਦਾ ਜੀ ਮੇਨ ਮੋਟਿਵ ਇਹ ਸੀਗਾ ਕਿ ਜਿਹੜਾ ਮ੍ਰਿਤਕ ਹੈ ਇਹ ਇਹਦਾ ਕਿਸੇ ਲੜਕੀ ਨਾਲ ਸੰਬੰਧ ਸੀ ਤੇ ਉਹਦੇ ਵਿੱਚ ਉਹਨੇ ਉਸ ਲੜਕੀ ਨਾਲ ਕੁਝ ਹਤਾਪਾਈ ਕੀਤੀ ਇਹ ਜਿਹੜੇ ਦੋ ਬੰਦੇ ਸੀ ਆਪਣੇ ਆਪ ਨੂੰ ਉਹਦਾ ਮੂੰਹ ਬੋਲਿਆ ਉਸ ਕੁੜੀ ਦਾ ਭਰਾ ਸਮਝਦੇ ਸੀ ਦੱਸਦੇ ਸੀ ਇਹਦੇ ਵਿੱਚ ਇਹਨਾਂ ਦਾ ਵੈਸ ਬਸਈਆ ਹੋਇਆ ਉਹ ਬੈਸ ਬਸੇ ਇਹਦੇ ਚੱਲ ਦੇਣਾ ਨੇ ਇਹਨਾਂ ਨੂੰ ਜੰਗਲ 'ਚ ਲੈ ਕੇ ਵੀ హత్య ਕਰਤੀ। ਕਿਹੜਾ ਚੀ ਹੈ ਕਿਵੇਂ ਕੀਤੀ ਕਿ ਕਿਹਦੇ ਰਹਿਣ ਵਾਲਿਆ ਨੂੰ ਇਹਨੇ ਹੱਤਿਆ ਕਿਵੇਂ ਕੀਤੀ? ਹੱਤਿਆ ਜੀ ਹੈਗੇ ਆਪਸ 'ਚ ਜਾਣੂ ਜਾਣਕਾਰੀ ਸੀਗੇ ਇੱਕ ਦੂਸਰੇ ਦੇ ਆਪਸ 'ਚ ਬੈਠੇ ਹੋਏ ਸੀ ਖਾਂਦਵੀਂ ਤੇ ਉਸ ਤੋਂ ਬਾਅਦ ਇਹਨੂੰ ਬੇਲਾਫਸ ਲਾ ਕੇ ਜੰਗਲ ਵਾਲੀ ਸਾਈਡ ਲੈ ਕੇ ਜਾ ਕੇ ਗਏ। ਉਥੇ ਇਹਨਾਂ ਨੇ ਦੇਸ ਦਾਤ ਹਥਿਆਰ ਨਾਲ ਇਹਦੀ ਹਤਿਆ ਕਰਤੀ ਤੇ ਫਿਰ ਇਹਨੂੰ ਬੋਰੇ ਚ ਬੰਨ ਕੇ ਉਥੇ ਇੱਕ ਖੂਹ ਸੀਗਾ ਉਹਦੇ ਵਿੱਚ ਸਿੱਟ। ਇਸ ਤੋਂ ਪਹਿਲਾਂ ਇਹਨਾਂ ਨੇ ਦਰਦ ਦਰੂਪ ਕੀਤੀ ਉਸ ਤੋਂ ਬਾਅਦ ਇੱਕ ਉਹ ਵਿਉਤਪੰਨੀ ਬਣਾਈ ਗਈ ਸੀ ਵੀ ਕਤਲ ਕਰਨਾ ਵਾ ਇਸ ਦਾ ਵੀ ਕੋਈ ਗੱਲ ਸਮਝ ਨਹੀਂ ਆਉਂਦੀ। ਜੀ ਇਹ ਇਹ ਇਹਨਾਂ ਦੀ ਜਦੋਂ ਮੌਕੇ ਤੇ ਗਹਿਮਾ-ਗੇਮੀ ਹੋਈ ਉਸ ਤੋਂ ਬਾਅਦ ਇਹਨਾਂ ਨੇ ਸੋਚੀ ਸਮਝੀ ਸਾਜ਼ਿਸ਼ ਤਹਿਤ ਉਹਨੂੰ ਜੰਗਲ ਚ ਲੈ ਕੇ ਜਾ ਕੇ ਉਹਦੀ ਹਤਿਆ ਕੀਤੀ। ਇਹ ਇਸ ਤਰੀਕੇ ਨਾਲ ਹੈ ਜਿਹੜੇ ਨਹੀਂ ਇਹਨਾਂ ਦੇ ਕੋਲ ਕੋਈ ਪ੍ਰਾਣਮਿਕ ਮਕਦਮਾ ਨਹੀਂ। ਇਹ ਪੁਰਾਣਾ ਨਾਮਤਮਕ ਕੋਈ ਨਹੀਂ ਹੈ ਪਿੱਛੇ ਦੀ ਪਿਛੋਕੜ ਹੈ ਹਾਂਜੀ ਪਿੱਛੋੜੀ ਪਿਛੋਕੜ ਉਹ ਉਹ ਹੁਣ ਡਿਊਰਿੰਗ ਇਨਵੈਸਟੀਗੇਸ਼ਨ ਆਪਾਂ ਜੋ ਵੀ ਇਹਨਾਂ ਦਾ ਆਏਗਾ ਜੇ ਕੋਈ ਪਿਛੋਕੜ ਇਹਨਾਂ ਦਾ ਮੜਾ ਉਹ ਆਪਾਂ ਜ਼ਰੂਰ ਤਫ਼ਤੀਸ਼ ਚ ਲਿਆਵਾਂਗੇ ਤੇ ਮੇਰਾ ਇਹਦੇ ਵਿੱਚ ਇਹੀ ਉਹ ਹੈ ਕਿ ਇਹਦੀ ਤਫ਼ਤੀਸ਼ ਆਪਾਂ ਮੁਕੰਮਲ ਤੌਰ ਤੇ ਤਾਂ ਕਿ ਜਿਹੜਾ ਬੰਦਾ ਗਿਆ ਤੇ ਉਹਦੇ ਪਰਿਵਾਰ ਨੂੰ ਵੀ ਇਨਸਾਫ ਮਿਲੇ ਤੇ ਉਹਨੂੰ ਪੂਰ ਜ਼ੋਰ ਸਜ਼ਾ ਵੀ ਦਿਵਾਵਾਂਗੇ ਆਪਾਂ ਇਹਦੀ ਪੂਰੀ ਇਨਵੈਸਟੀਗੇਸ਼ਨ ਡੀਐਸਪੀ ਸਾਹਿਬ ਆਪ ਫਾਲੋ ਕਰਾਂਗੇ ਤੇ ਆਪਾਂ ਇਹਨੂੰ ਕਰਕੇ ਇਹਨੂੰ ਮੁਕੰਮਲ ਜਿਹੜੀ ਉਹ ਕਰਾਂਗੇ ਜੀ ਸਾਹਿਬ ਇਹਦੇ ਚ ਕੋਈ ਹੋਰ ਵੀ ਇਨਵੋਲਵਮੈਂਟ ਹੈਗੀ ਤੇ ਲੋਕ ਨੇ ਅਜੇ ਇੱਕ ਫਰਾਮ ਚੱਲਦਾ ਦੂਜਾ ਪੁਆਇੰਟ ਕੰਟਿਜੈਂਟ ਬੋਡੀ ਰਿਕਵਰੀ ਕਦਿੱਕੇ ਕੋਈ ਜਨਰਲ ਕੋਆਰਡੀਨੇਸ਼ਨ ਸੀਗਾ ਪੰਜਾਬ ਪੁਲਿਸ ਜੀ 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 ਸਾਡਾ ਕੋਆਰਡੀਨੇਸ਼ਨ ਵੀ ਸੀਗਾ ਪਲੱਸ ਜੇ ਕੋਈ ਵੀ ਹੋਰ ਬੰਦੇ ਦੇ ਇਨਵੋਲਵਮੈਂਟ ਆਂਦੀ ਜਿੱਦਾਂ ਜਿੱਦਾਂ ਡਿਊਰਿੰਗ ਇਨਵੈਸਟੀਗੇਸ਼ਨ ਆਈ ਜਾਏਗੀ ਆਪਾਂ ਉਹ ਦੋ ਦੋਨੋਂ ਨੂੰ ਵਿੱਚ ਕਮਿਊਨੀਕੇਟ ਕਰਾਂਗੇ ਜੇ 15 ਗੀਟ ਦੀ ਮੋਬੀ ਬੋਡੀ ਦਾ ਟ੍ਰਾਫਿਕ ਬੋਧ ਹੋਵੇ ਸੀ ਜਿੱਦਾਂ ਦਾ ਜੀ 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 ਰੋਬੋ ਵੀ ਵਗੈਰਾ ਰਾਈਟ ਤੇ ਕੁਝ ਹੋਰ ਵੀ ਇਨਵੈਸਟੀਗੇਸ਼ਨ ਦੇ ਲਈ ਇਨਵੈਸਟੀਗੇਸ਼ਨ ਦੇ ਪਤਾ ਲੱਗਿਆ ਉਹ ਬਸ ਜੇ ਸੀਗੇ ਜਾਂ ਫਿਰ ਇਹ ਇੱਥੇ ਰਹਿ ਰਹੇ ਸੀਗੇ ਨਹੀਂ ਨਹੀਂ ਇੱਥੇ ਹੀ ਸੀਗੇ ਬਾਕੀ ਫਰਦਰ ਜਿਹੜੀ ਬਰਾਂਦਗੀ ਕੋਈ ਵੀ ਹੁੰਦੀ ਹੈ ਉਹਦੀ ਤੁਹਾਨੂੰ ਟਾਈਮ ਟੂ ਟਾਈਮ ਆਪਾਂ ਦੱਸਦੇ ਰਹਾਂਗੇ ਠੀਕ ਹੈ ਸਰੀਆ ਨਹੀਂ ਕੀ ਕਰਦਾ ਤਾਂ ਔਰ ਇਹ ਜੋ ਅਰਦ ਸੇ ਬਿਲਕੁਲ ਸਹੀ ਹੈ ਕੀ ਕਰਦਾ ਇਹ ਜੀ ਦਿਹਾੜੀਦਾਰ ਨਹੀਂ ਦਾ ਸਰ ਨਹੀਂ